ਸਿੱਖ Dastar Diwas ਅਸੀਂ ਤਕਰੀਬਨ 20 ਸਾਲ ਤੋਂ ਇਹਨੂੰ ਸੈਲੀਬ੍ਰੇਟ ਕਰ ਰਹੇ ਹਾਂ। ਇਹਦੇ ਪਿੱਛੇ ਭਾਵਨਾ ਇਨੀਸ਼ੀਅਲੀ ਜਦੋਂ ਫੋਰਨ 'ਚ ਸ਼ੁਰੂ ਹੋਇਆ ਤੇ ਇਹ ਸੀਗੀ ਕਿ ਜਿਹੜੀ ਆਇਡੈਂਟੀਟੀ ਕ੍ਰਾਈਸਿਸ ਹੈ, ਉਦੋਂ ਉਹਨਾਂ ਦਿਨਾਂ 'ਚ ਜਿਹੜਾ 9/11 ਹੋ ਕੇ ਹਟਿਆ ਸੀ ਤੇ ਸਿੱਖ ਦੀ ਦਸਤਾਰ ਨੂੰ ਜਿਹੜਾ ਉਹ ਹੋਰ ਤਰੀਕੇ ਨਾਲ ਵੇਖਿਆ ਜਾ ਰਿਹਾ ਸੀਗਾ। ਉਹਦੇ ਲਈ ਸੀਗਾ ਕਿ ਅਵੇਅਰਨੈਸ ਕੈਂਪੇਨ ਸ਼ੁਰੂ ਕੀਤਾ ਜਾਏ। ਅਸੀਂ ਇੱਥੇ ਜਦੋਂ ਦਸਤਾਰ ਸਜਾਉਂਦੇ ਹਾਂ, ਉਹਦੇ ਪਿੱਛੇ ਸਾਡੀ ਭਾਵਨਾ ਹੈ ਕਿ ਅਸੀਂ ਉਹਨਾਂ ਲੋਕਾਂ ਨੂੰ ਜਿਹੜੇ ਦਸਤਾਰ ਨਾਲੋਂ ਟੁੱਟ ਗਏ ਨੇ, ਉਹਨਾਂ ਨੂੰ ਵਾਪਸ ਲੈ ਕੇ ਆਉਣਾ ਚਾਹੁੰਦੇ ਹਾਂ ਤੇ ਤਾਂ ਕਿ ਉਹ ਸਿੱਖੀ ਫੋਲਡ 'ਚ ਵਾਪਸ ਆ ਸਕਣ।
ਕਿਸ ਤਰ੍ਹਾਂ ਦੇਖਦੇ ਹੋ ਕਿ ਗੁਰੂ ਸਾਹਿਬ ਦੇ ਵੱਲੋਂ ਇਹ ਉਪਦੇਸ਼ ਦਿੱਤੇ ਗਏ ਸੀ ਕਿ ਸਿੱਖ ਜਗਤ ਨੂੰ ਅੰਮ੍ਰਿਤ ਛਕਣਾ ਚਾਹੀਦਾ ਹੈ ਔਰ ਦਸਤਾਰ ਸਜਾਉਣੀ ਚਾਹੀਦੀ, ਪਰ ਅੱਜ ਦੇ ਜੋ ਨੌਜਵਾਨ ਨੇ, ਕਹਿ ਸਕਦੇ ਹਾਂ ਕਿ ਉਹਨਾਂ ਰਾਹਾਂ ਤੋਂ ਕਿਤੇ ਨਾ ਕਿਤੇ ਗੁਰੇਜ਼ ਕਰ ਰਹੇ ਨੇ, ਕੀ ਕਾਰਨ ਲੱਗਦੇ ਆ?
ਨਹੀਂ, ਇਸ ਤਰ੍ਹਾਂ ਮੈਂ ਇਨ ਟੋਟੈਲਿਟੀ ਨਹੀਂ ਕਵਾਂਗਾ ਕਿ ਸਾਰੇ ਹੀ ਸਿੱਖ ਇਹ ਰਾਹ ਛੱਡ ਗਏ। ਤੁਹਾਨੂੰ ਇਹ ਸਜਾਉਣ ਵਾਲਿਆਂ 'ਚ ਵੀ ਵੇਖੋ ਬਹੁਤ ਵੱਡੀ ਲਾਈਨ ਹੈ ਤੇ ਗੱਲ ਕਰਕੇ ਵਾਪਸ ਲਿਆਉਣ ਵਾਲਿਆਂ 'ਚ। ਬੇਟਾ ਇੱਧਰ ਆਈ, ਇੱਧਰ ਆ ਬੇਟਾ, ਇਹ ਦੇਖੋ ਇਹ ਬੱਚਾ ਹੈ ਨਾ, ਇਹਨੂੰ ਸਿੱਖ ਇਤਿਹਾਸ ਦਾ ਵੀ ਪਤਾ ਹੈ ਤੇ ਅੱਜ ਥੋੜ੍ਹੀ ਜਿਹੀ ਗੱਲ ਹੋਈ ਹੈ ਤੇ ਬੱਚਾ ਤੁਸੀਂ ਦੇਖਿਓ ਆਉਣ ਵਾਲੇ ਸਮੇਂ ਦਾ ਸਿੱਖੀ ਦਾ ਸਾਰਿਆਂ ਨਾਲੋਂ ਵੱਡਾ ਲੰਬੜਦਾਰ ਬਣੇਗਾ। ਗੱਲ ਤਾਂ ਇਹ ਹੈ ਕਿ ਗੱਲ ਖਤਮ ਨਹੀਂ ਹੋਈ ਕਿਤੇ ਵੀ। ਕੁਝ ਕੁ ਲੋਕ ਜਿਨ੍ਹਾਂ ਦੇ ਮੈਨੂੰ ਲੱਗਦਾ ਕਿ ਉਹਨਾਂ ਬੱਚਿਆਂ ਦਾ ਵੀ ਕਸੂਰ ਨਹੀਂ ਹੈ। ਕਈ ਵਾਰੀ ਪੇਰੈਂਟਿੰਗ 'ਚ ਅਸੀਂ ਜਿਹੜੀਆਂ ਚੀਜ਼ਾਂ ਪੂਰੀਆਂ ਕਰਨੀਆਂ ਹੁੰਦੀਆਂ ਨੇ, ਅਸੀਂ ਬੱਚੇ ਦੀ ਰੋਟੀ ਦਾ ਧਿਆਨ ਰੱਖਦੇ ਹਾਂ, ਅਸੀਂ ਬੱਚੇ ਦੇ ਬਾਕੀ ਕੱਪੜਿਆਂ ਦਾ ਧਿਆਨ ਰੱਖਦੇ ਹਾਂ, ਸਕੂਲ ਦਾ ਧਿਆਨ ਰੱਖਦੇ ਹਾਂ, ਪਰ ਜਿੱਥੇ ਸਿੱਖੀ ਦੀ ਗੱਲ ਆਉਂਦੀ ਜਾਂ ਧਰਮ ਦੀ ਗੱਲ ਆਉਂਦੀ ਹੈ, ਉੱਥੇ ਅਸੀਂ ਕਿਤੇ ਨਾ ਕਿਤੇ ਥਿੜਕ ਜਾਂਦੇ ਹਾਂ। ਮਾਤਾ ਪਿਤਾ ਨੂੰ ਅੱਜ ਆਪਣਾ ਤਰੀਕਾ ਬਦਲਣਾ ਪੈਣਾ, ਬੱਚੇ ਨਾਲ ਉਹਨਾਂ ਨੂੰ ਗੱਲਬਾਤ ਡਾਇਲੌਗ ਸ਼ੁਰੂ ਕਰਨਾ ਪੈਣਾ ਤੇ ਉਹ ਦਿਨ ਦੂਰ ਨਹੀਂ ਹੈ ਕਿ ਤੁਹਾਨੂੰ ਕੋਈ ਵੀ ਬੱਚਾ ਇੱਦਾਂ ਦਾ ਨਜ਼ਰ ਨਹੀਂ ਆਏਗਾ ਜਿਹਦੇ ਸਿਰ ਤੇ ਕੇਸ ਤੇ ਦਸਤਾਰ ਨਹੀਂ ਹੋਏਗੀ।
ਜਤਿੰਦਰ ਜੀ, ਅੱਜ ਜਿਨ੍ਹਾਂ ਦੇ ਵੱਲੋਂ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ, ਜਿਹੜੇ ਇੱਥੇ ਨੌਜਵਾਨ ਪਹੁੰਚ ਰਹੇ ਨੇ, ਉਤਸ਼ਾਹ ਤਾਂ ਉਹਨਾਂ 'ਚ ਹੈ, ਪਰ ਕੀ ਇਸ ਦਾ ਕੋਈ ਧਿਆਨ ਰੱਖਿਆ ਜਾਏਗਾ ਕਿ ਕੱਲ੍ਹ ਨੂੰ ਇਹ ਜੋ ਇੱਕ ਅਦਬ ਸਤਿਕਾਰ ਹੈ ਸਿੱਖ ਕੌਮ ਦਾ, ਜੋ ਸਿਰ ਦਾ ਸਰਤਾਜ ਹੈ, ਇਹ ਇਸ ਦੀ ਜੋ ਮਾਨ ਮਰਿਆਦਾ ਹੈ, ਅਗਾਂਹ ਵੀ ਇਸ ਨੂੰ ਨਿਭਾਉਂਦੇ ਰਹਿਣ?
ਦੇਖੋ, ਅਸੀਂ ਇਹ ਮੰਨ ਕੇ ਤੁਰਦੇ ਹਾਂ ਕਿ 30-40% ਲਾਸ ਹੁੰਦਾ ਕਿ ਕੰਟੀਨਿਊਟੀ ਨਹੀਂ ਰਹਿੰਦੀ, ਪਰ 60-70% ਜਿਹੜਾ ਹੈ ਉਹ ਸਕਸੈਸਫੁਲੀ ਅਡਾਪਟ ਹੋ ਜਾਂਦਾ ਹੈ ਪ੍ਰੋਗਰਾਮ, ਕਿਉਂਕਿ ਗੱਲ ਕਹਿਣ ਖੁਣੋਂ ਰੁਕੀ ਹੁੰਦੀ ਹੈ ਤੇ ਉਹ ਜਦੋਂ ਗੱਲ ਕਮਿਊਨੀਕੇਟ ਹੋ ਜਾਂਦੀ ਹੈ, ਤਾਰ ਜੁੜ ਜਾਂਦੀ ਹੈ। ਨਾਲੇ ਅੱਜ ਜਿਹੜੀ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਇਹ ਜਗ੍ਹਾ ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਨੂੰ ਜਾਂਦੀ ਜਗ੍ਹਾ ਹੈ, ਇਹਦਾ ਆਪਣਾ ਵੀ ਇੱਕ ਪ੍ਰਭਾਵ ਹੈ। ਇਸ ਕਰਕੇ ਇਹ ਗੱਲ ਲੰਬੀ ਜਾਏਗੀ।